ਟੱਟੂ ਚਲਾਣ ਕੇ ਨਹੀਂ ਦੁਨੀਆ ਡੀਟੀਓ ਆਖਦੀ ਹੈ। ਏ ਬੱਲੇ ਬੱਲੇ ਬੱਲੇ, ਪਟਾਕੇ ਪੈਂਦੇ, ਕਾਕੇ ਖੇਂਦੇ, ਬੰਦੇ 'ਚ ਬੰਦਾ, ਬੰਦੇ 'ਚ ਬੰਦਾ ਵੱਜਦਾ ਹੈ। ਧਰਤੀ ਕਹਿੰਦੇ ਕਲਸ ਪਿੰਡ ਦੀ ਹੈ, ਸ਼ਹੀਦਾਂ ਸਿੰਘਾਂ ਦਾ ਯਾਦਗਾਰੀ ਮੇਲਾ। ਕਾਲਵਾ ਦਾ ਹਰਪਾਲ ਕਰਦਾ ਹੋਇਆ ਕੋਸ਼ਿਸ਼, ਨੀਲੇ ਰੰਗ ਦੀਆਂ ਨਿੱਕਰਾਂ ਵਾਲੇ ਕਲਸਾਂ ਦੀ ਗਰਾਊਂਡ ਵਿੱਚ ਭਿੜਦੇ ਹੈ, ਸਰਹੱਦੀ ਇਲਾਕਾ ਹੈ, ਸਾਹਮਣੇ ਦੇਖਾਂਗੇ।
ਹੋਰ।
ਤੇ ਅੱਜ ਆਪਾਂ ਆਏ ਗੁਰਬੀਰ ਕਲਸ ਦੇ ਪਿੰਡ।
ਹਾਂਜੀ,
ਤੇ ਵਧੀਆ ਮੈਚ, ਚੋਟੀ ਦਾ ਪਲੇਅਰ ਤੁਸੀਂ ਵਧੀਆ ਲਿਆਂਦੇ ਸਾਰੇ।
ਅੱਜ ਚਲੋ ਪਲੇਅਰ ਤੇ ਮਹਾਰਾਜ ਦੀ ਕਿਰਪਾ ਨਾਲ ਚੰਗੇ ਲਿਆਂਦੇ ਆ, ਅੱਗੋਂ ਵੇਖੋ।
ਆ ਗੱਲਾਂ ਰਾ ਕੇ ਮਹਿਕ ਪੱਤੜ ਤੇ ਸਾਰੇ ਚੋਟੀ ਦੇ ਅੱਜ।
ਉਹ ਨਹੀਂ, ਸੱਤੂ ਨਹੀਂ ਵੀ ਆਉਣ ਡਿਆ ਆ, ਸੱਤੂ ਖਡੂਰ ਸਾਹਿਬ ਵਾਲਾ, ਹਰਪਾਲ ਕਾਲਵਾਂ ਵਾਲਾ, ਨਾਲ ਸਿੰਮੂ ਕੰਗਾ ਵਾਲਾ।
ਅੱਛਾ ਅੱਛਾ, ਮਗਰ ਚੋਟੀ ਦੀ ਟੀਮ ਬਣੀ ਹੋਈ ਤੇ।
ਟੀਮ ਚਲੋ ਅੱਜ ਮਹਾਰਾਜ ਦੀ ਕਿਰਪਾ ਨਾਲ ਵਧੀਆ ਬਣਾਈ, ਅੱਗੋਂ ਪ੍ਰਮਾਤਮਾ।
ਨਹੀਂ, ਕੋਈ ਮਿਹਨਤ ਕਰਦਾ ਤਾਂ ਫਲ ਮਿਲਦਾ ਹੀ ਆਪੇ।
ਆਹੋ ਚਲੋ ਠੀਕ ਆ, ਆਪਦੇ ਆਪਦੀ ਕੋਸ਼ਿਸ਼ ਤੇ ਕਰਨੀ ਚਾਹੀਦੀ ਵੀ ਚਲ ਦਰਸ਼ਕਾਂ ਨੂੰ ਵਧੀਆ ਚੀਜ਼ ਵਿਖਾਈਏ ਕੁਛ, ਵੀ ਜਿਹੜੇ ਪਲੇਅਰਾਂ ਦੀ ਦਰਸ਼ਕ ਮੰਗ ਕਰਦੇ ਉਹਨਾਂ ਨੂੰ ਵਿਖਾਈਏ।
ਸਹੀ ਗੱਲ, ਸਹੀ ਗੱਲ ਆ। ਹਾਂਜੀ ਹਾਂਜੀ ਹਾਂਜੀ।
ਉਹ ਤੇ ਇਹ ਆਪਾਂ ਅੱਜ ਚਲੋ ਕੋਸ਼ਿਸ਼ ਕੀਤੀ, ਅੱਗੋਂ ਚਲੋ ਪ੍ਰਮਾਤਮਾ ਜਿੱਤ ਹਾਰ ਤੇ ਚਲੋ ਉਹਦੇ ਵੱਸ ਹੁੰਦੀ ਆ, ਪਰ ਦਰਸ਼ਕਾਂ ਨੂੰ ਜਿਹੜੀ ਚੀਜ਼ ਮੰਗ ਕਰਦੇ ਉਹ ਤੇ ਲਿਆ ਕੇ ਉਹਨਾਂ ਨੂੰ ਵਿਖਾਈ ਆ।
ਆ ਨਹੀਂ, ਵਧੀਆ ਵਧੀਆ। ਸਹੀ ਗੱਲ ਆ। ਸਹੀ ਗੱਲ ਆ। ਆਹੋ, ਆਪਣਾ ਇਹ ਕੋਸ਼ਿਸ਼ ਹੁੰਦੀ ਜੇ ਚੰਗਾ ਪਲੇਅਰ ਆਵੇ, ਵੱਧ ਤੋਂ ਵੱਧ ਵਧੀਆ ਖੇਡੇ।
ਆਹ ਨਹੀਂ ਚਲੋ ਜੇ ਮੰਨ ਲਓ ਵੀ ਪਲੇਅਰ ਵਧੀਆ ਆਵੇ ਤੇ ਦਰਸ਼ਕ ਖੁਸ਼ ਹੋਣ, ਗੱਲ ਤੇ ਇਹੋ ਹੀ ਆ ਵੀ ਜੇ ਕੋਈ ਚਾਹਣ ਵਾਲਾ ਉਹਨਾਂ ਨੂੰ ਮੰਗ ਕਰਦਾ ਤੇ ਉਹਨੂੰ ਲਿਆ ਕੇ ਵੀ ਦੇਣਾ ਚਾਹੀਦਾ ਪਲੇਅਰ।
ਹੂੰ ਹੂੰ। ਸਹੀ ਗੱਲ, ਸਹੀ ਗੱਲ ਆ।
ਹਾਂ,
ਤੇ ਕੱਲ੍ਹ ਤੁਸੀਂ ਖੇਡਣ ਗਏ, ਆਪਾਂ ਵੇਖਣਾ ਤੁਹਾਨੂੰ ਮੈਂ ਇੱਧਰ ਕਪੂਰਥਲੇ ਸਾਈਡ ਤੇ ਗਏ ਨਾ ਕੱਲ੍ਹ।
ਆ ਕੱਲ੍ਹ ਖੇਡੇ ਹਾਂ ਜਲੰਧਰ ਲਾਗੇ ਤਲਣ ਸਾਹਿਬ ਗੁਰਦੁਆਰੇ, ਹਾਂ ਉੱਥੇ ਖੇਡੇ ਹਾਂ।
ਹੂੰ। ਹਾਂ, ਤਲਵੰਡੀ ਸਾਹਿਬ। ਵਧੀਆ ਟੀਮਾਂ ਬਣੀਆਂ ਉੱਧਰ ਵੀ।
ਉਹਦੇ ਟੀਮਾਂ ਚੰਗੀਆਂ, ਸੈਮੀ ਹਾਰ ਗਏ ਉੱਥੇ ਅਸੀਂ।
ਹੂੰ ਹੂੰ।
ਹਾਂ।
ਤੁਸੀਂ ਹੁਣ ਕਿੱਥੇ ਪਹੁੰਚੇ ਅੱਜ ਅਮਨ
ਅੱਜ ਕਲਸ ਪਹੁੰਚਿਆ, ਕਲਸ ਗੁਰਬੀਰ ਦੇ ਪਿੰਡ ਉਸਤਾਦ।
ਭਾਈ, ਅਸੀਂ ਵੀ ਗੋਭੀ ਖਾਧੀ ਆ, ਅਸੀਂ ਵੀ ਗੋਭੀ ਖਾਧੀ ਆ।
ਬਾਰਡਰ ਤੇ?
ਨਹੀਂ, ਅਸੀਂ ਵੀ ਗੋਭੀ ਖਾਧੀ ਆ। ਤੁਸੀਂ ਤੁਹਾਨੂੰ ਤਾਂ ਫਿਰ ਤਰੀ ਮਿਲੀ ਆ, ਤੁਸੀਂ ਵੇਖੋ।
ਅੰਦਰ ਤੇਰੀ ਤੇਰੀ ਤੁਹਾਨੂੰ ਪਿਆਤੀ ਆ।
ਇਹ ਨਾ ਸਤਿ ਸ਼੍ਰੀ ਅਕਾਲ ਭਾਜੀ।
ਕਾਲ ਵਾਲਾ ਹਰਪਾਲ ਸਿੰਘ, ਕੀ ਹਾਲ ਚਾਲ ਜੋ? ਹਾਲ ਆ?
ਵਧੀਆ ਜੀ ਮਹਾਰਾਜ, ਵਧੀਆ ਵੀਰੇ।
ਠੀਕ ਠਾਕ ਜੋ? ਤੇ ਬਹੁਤ ਵਧੀਆ ਤੁਹਾਨੂੰ ਮਿਲ ਕੇ ਲੱਗਾ ਚੰਗਾ।
ਧੰਨਵਾਦ ਜੀ, ਧੰਨਵਾਦ।
ਤੇ ਆਪਣਾ ਅੱਜ ਤੁਸੀਂ ਆਏ ਜੋ ਇੱਥੇ ਕਲਸ ਗੁਰਪ੍ਰੀਤ ਦੇ ਪਿੰਡ।
ਹਾਂਜੀ।
ਤੇ ਕਿੱਥੇ ਹੁਣ ਖੇਡ ਕੇ ਆਏ, ਕਿਹੜੇ ਦੇਸ਼ 'ਚ?
ਮੈਂ ਵੀਰੇ ਲਾਸਟ ਅਮਰੀਕਾ ਖੇਡਿਆ ਹੁਣ ਤੇ ਨਿਊਜ਼ੀਲੈਂਡ।
ਅਮਰੀਕਾ। ਜ਼ਿਆਦਾ ਕਿੱਥੇ ਖੇਡੇ ਜ਼ਿਆਦਾ ਚਿਰ?
ਅਮਰੀਕਾ, ਕੈਨੇਡਾ ਜੀ।
ਠੀਕ ਠੀਕ ਆ, ਵਧੀਆ ਪਲੇਅਰ ਚੋਟੀ ਦੇ ਸਾਰੇ ਉੱਧਰ।
ਮੈਂ ਕਿਰਪਾ ਬਾਬੇ ਦੀ।
ਤੇ ਕਿਵੇਂ ਦਾ ਲੱਗਾ ਤੁਹਾਨੂੰ ਉੱਧਰ?
ਬਹੁਤ ਵਧੀਆ ਵੀਰੇ।
ਅੱਛਾ ਅੱਛਾ, ਠੀਕ ਹੈ। ਸਤ ਗੁਰਦਿੱਤ ਹੋ ਗਿਆ।
ਗੁਰਦਿੱਤ ਖੇਡੂਗਾ ਬਸ, ਉਹਦੇ ਮੋਢੇ ਦਾ ਆਪਰੇਸ਼ਨ ਜਿਹਾ ਕਰਾਇਆ।
ਗੁਰਦਿੱਤ
ਹਾਂ, ਥੋੜੇ ਦਿਨਾਂ ਤੱਕ ਖੇਡੂਗਾ।
ਠੀਕ ਠੀਕ ਹੈ। ਉਹਦੀ ਫਿੱਟ ਹੋਣਾ।
ਨਹੀਂ, ਕਿਰਪਾ ਵਾਹਿਗੁਰੂ।
ਠੀਕ ਆ, ਤੁਹਾਡੀ ਵਧੀਆ ਟੀਮ ਸਾਰੀ ਖਡੂਰ ਸਾਹਿਬ ਦੀ।
ਪੂਰੀ ਵਧੀਆ ਜੀ।
ਆ ਛੋਟਾ ਜਿਹੜਾ ਆਪਣੇ ਆਪਣੇ
ਛੋਟਾ ਗੁਰਦਿੱਤ।
ਹਾਂ, ਉਹ ਵੀ ਵਧੀਆ, ਸਾਰੇ ਵਧੀਆ। ਸਿੰਮੂ ਵਧੀਆ ਹੋਣਾ, ਫਿੱਟ ਆ।
ਇਹ ਮੈਚ ਜਿਹੜਾ ਸ਼ੁਰੂ ਕਰ ਦਿੱਤਾ ਜਾਵੇ। ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ ਤੇ ਜੈਕਾਰੇ ਦੇ ਨਾਲ ਸ਼ੁਰੂਆਤ ਕਰ ਰਹੇ ਹਾਂ। ਬੋਲੇ ਸੋ ਨਿਹਾਲ।
ਲਾ ਪਹਿਲੀ ਰੇਡ ਸਿਰੇ ਦੀ ਖੇਡ ਤੇ ਪਹਿਲਾ ਡੇਢ। ਆਓ ਦੇਖਾਂਗੇ ਬਾਡੇ ਬੁਆਈ ਨੌਜਵਾਨ ਕਰਦਾ ਹੋਇਆ ਜੰਦ ਨੌਜਵਾਨ ਕੋਸ਼ਿਸ਼ ਕਰਦਾ ਹੈ, ਪਰ ਅੰਕ ਜਿਹੜਾ ਰੇਡਰ ਨੇ ਜੋੜ ਦਿੱਤਾ ਹੈ। ਕੋਈ ਫਤਿਹਪੁਰੀਆ ਕਹਿੰਦਾ ਹੈ, ਕੋਈ ਨਵੇਂ ਪਿੰਡੀਆ ਕਹਿੰਦਾ ਹੈ। ਮਨਜੀਤ ਨੇ ਕਬੱਡੀ ਪਾਈ ਹੈ, ਇਹ ਜੱਟ ਦੇ ਪਿੰਡ ਦਾ। ਇਹ ਕਹਿੰਦੇ ਨੌਜਵਾਨ ਮੰਨੇ ਚੱਠੂ ਦਾ ਗਰਾਈ। ਇਧਰਲੀ ਸਾਈਡ ਦੇਖਾਂਗੇ ਕਬੱਡੀ ਪਾ ਰਿਹਾ ਸੱਤੂ ਭਲਵਾਨ ਇੱਕ ਕੰਨੇ ਦੇ ਉੱਪਰ, ਨਾਲ ਹਰਪਾਲ ਹੈ ਕਾਲਮਾਂ ਦੀ ਧਰਤੀ ਦਾ, ਚੱਬਾ ਪਿੰਡ ਹੈ ਗੁਲਾਬ ਦਾ, ਕਲਸਾਂ ਦੇ ਗੁਰਵੀਰ ਵਰਗੇ ਖੜੇ ਹੋਏ ਨੇ। ਤਾਂ ਸਾਹਮਣੇ ਰਵੀ ਦੀ ਵਿਸਲ ਨੇ ਫੈਸਲਾ ਕੀਤਾ ਹੈ ਕਿ ਅੰਕ ਜਿਹੜਾ ਰੇਡਰ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜਿਆ ਹੈ। ਬਾਪੂ ਪੁੱਤਰ ਕਬੱਡੀ ਪਾਵੇਗਾ ਤੇ ਬੋਲ ਸੁੱਗਾ ਸਾਹਿਬ ਹੋਣਗੇ।
ਲਓ ਲਵ ਕਹਿੰਦੇ ਬਲੇਰ ਪਿੰਡ ਵਾਲਾ ਇਹ ਮੁੰਡਾ ਕਹਿੰਦੇ ਗਿੰਦੇ ਢਿੱਲੋਂ ਗੁਮਾਨਪੁਰੀਏ ਫਰਾਂਸ ਦੀ ਟੀਮ ਦੇ ਲਈ ਖੇਡਿਆ। ਮਾਨ ਕਹਿੰਦੇ ਮਲਕੀਤ ਕਬੈਤ ਕਰਦਾ, ਸ਼ੇਰਾ ਲਾਹੌਰੀ ਵੱਲ ਮਾਨ ਕਰਦਾ, ਨਾਨਕ ਭੁੱਲਰ ਮਹਿਮੂਦਪੁਰੀਆ ਰਹਿੰਦਾ ਫਰਾਂਸ ਦੀ ਧਰਤੀ ਤੇ। ਆਹ ਮੁੰਡਾ ਕਹਿੰਦੇ ਲਵ ਬਲੇਰ ਪਿੰਡ ਵਾਲਾ ਗਿੰਦੇ ਢਿੱਲੋਂ ਗੁਮਾਨਪੁਰੀਏ ਫਰਾਂਸ ਦੀ ਟੀਮ ਲਈ ਖੇਡ ਕੇ ਦੁਨੀਆ ਦੇ ਵਿੱਚ ਵੱਡਾ ਨਾਮ ਚੁਕਾਇਆ ਕਿ ਬੀਜੇ ਲੱਗ ਹੀ ਜਾਂਦੇ ਨੇ ਪਰ ਦਿਲ ਔਖੇ ਲੱਗਦੇ ਨੇ, ਅੱਖਾਂ ਭਰ ਹੀ ਜਾਂਦੀਆਂ ਨੇ ਜਦ ਸੱਜਣ ਘਰ ਛੱਡਦੇ ਨੇ। ਇੱਕ ਜਿਵੇਂ ਚੜ੍ਹਦੀਆਂ ਰੇਲਾਂ ਨੇ, ਇਹ ਮੁਲਕ ਬਾਹਰਲੇ ਨੇ ਪਰ ਮਿੱਠੀਆਂ ਜੇਲਾਂ ਨੇ, ਇਹ ਮੁਲਕ ਬਾਹਰਲੇ ਨੇ ਪਰ ਮਿੱਠੀਆਂ ਜੇਲਾਂ ਨੇ। ਲਓ ਜੱਗਾ ਕਹਿੰਦੇ ਭੁੱਸਿਆਂ ਵਾਲਾ ਦੋ ਨੰਬਰ ਤੋਂ ਕਹਿੰਦੇ ਕਲਸਾਂ ਵਾਲੇ ਗੁਰਵੀਰ ਨੇ ਟਰਾਈ ਕੀਤੀ ਹੈ, ਪਰ ਭੁੱਸਿਆਂ ਵਾਲਾ ਪੁਆਇੰਟ ਆਪਣੀ ਟੀਮ ਬਣਦਾ। ਛੋਟਾ ਵੀਰਾ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ।
ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ ਨੌਜਵਾਨ ਚੈਂਪੀਅਨ ਬਣਿਆ ਹੈ ਔਰ ਗੁਰੂ ਮਹਾਰਾਜ ਜੀ ਦੀ ਸਿੱਖੀ ਸਾਂਭੀ ਹੋਈ ਹੈ। ਹੁਣ ਦੇਖਾਂਗੇ ਕੰਗਾਂ ਵਾਲੇ ਦੀ ਕਬੱਡੀ ਹੈ। ਚੋਲਾ ਸਾਹਿਬ ਵਾਲਾ ਉਸੇ ਇਲਾਕੇ ਦਾ ਹੈ, ਭਾਈ ਲੱਧੂ ਵਾਲੇ ਪ੍ਰੀਤ ਨੂੰ ਬੱਚਾ ਬੱਚਾ ਪਿਆਰ ਕਰਦਾ ਹੈ। ਆਹ ਸਾਹਮਣੇ ਦੇਖਾਂਗੇ ਲੱਗਦਾ ਹੋਇਆ ਚੋਰ ਵੱਜਦੇ ਕਹਿੰਦੇ ਹਿੱਕ ਦੇ ਵਿੱਚ ਧੱਪੇ ਧੱਕੇ। ਆਹ ਕਹਿੰਦੇ ਤਿੰਨੋਂ ਕੰਮ ਮੇਲੇ ਦੇ ਪੱਕੇ ਧੁੱਪ ਧੁੱਲ।
ਵਰਿੰਦਰ ਇੱਕੋ ਮਿੰਟ ਲੈਣਾ। ਹਰਪਾਲ ਸਰਪੰਚ ਕਹਿੰਦਾ ਵੀ ਕਲਸਾਂ ਵਾਲੇ ਗੁਰਵੀਰ ਦੇ ਤਿੰਨ ਜੱਫੇ ਇੱਕ ਹਜ਼ਾਰ ਦਾ ਵੀਰਾ ਚੱਕ ਮੈਕ ਤੇ ਛੇੜ ਕਹਾਣੀ।
ਲਓ ਸ਼ੱਬਾ ਇਧਰਲੀ ਸਾਈਡ ਭਾਈ ਲੱਧੂ ਵਾਲਾ ਕਬੱਡੀ ਪਾ ਰਿਹਾ। ਚੇਚੇ ਤਾਰ ਤੇ ਸਰਦਾਰ ਸਰਦੂਲ ਸਿੰਘ ਜੀ ਮੈਂਬਰ ਸਾਹਿਬ ਜੀ ਨੇ ਵੱਡਾ ਮਾਣ ਬਖਸ਼ਿਆ ਹੈ। ਨਾਲ ਸਰਦਾਰ ਸਤਨਾਮ ਸਿੰਘ ਜੀ ਮਸਤਗੜ੍ਹ ਤੇ ਨੰਦ ਸਿੰਘ ਜੀ ਮੈਂਬਰ ਸਾਹਿਬ ਖੇਮਕਰਨ ਤੋਂ ਵੱਡਾ ਪਿਆਰ ਪਹੁੰਚਦਾ ਕਰਦੇ ਆ, ਸਤਿਕਾਰ ਕਰਦੇ ਆ ਪੰਜਾਬੀ ਮਾਂ ਬੋਲਾਂ ਦਾ। ਇਧਰਲੀ ਸਾਈਡ ਦੇਖਾਂਗੇ ਸ਼ੱਬੇ ਦੀ ਕਬੱਡੀ। ਇਹ ਕਬੱਡੀ ਦਾ ਬ੍ਰਾਂਡਡ ਖਿਡਾਰੀ ਹੈ। ਲਓ ਕਹਿੰਦੇ ਭੇੜ ਹੋਣਾ ਵੱਡਿਆਂ ਸਾਨ੍ਹਾਂ ਦਾ, ਸਭ ਆ ਗਿਆ ਕੀੜੀ ਫਗਾਨਾ ਦਾ। ਅਰਸ਼ ਹੋ ਸਾਹਮਣੇ ਆਖ ਨੌਜਵਾਨ ਭਾਈ ਲੱਧੂ ਵਾਲੇ ਪ੍ਰੀਤ ਨੂੰ। ਆਹ ਲੱਗ ਗਿਆ ਚੋਲਾ ਸਾਹਿਬ ਦਾ ਅਰਸ਼ ਕੱਟੂ ਚਲਾਨ ਕੇ ਨਹੀਂ ਦੁਨੀਆ ਡੀਟੀਓ ਆਖਦੀ ਹੈ। ਏ ਬੱਲੇ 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 ਪਟਾਕੇ ਪੈਂਦੇ ਕਾਕੇ ਖੇਂਦੇ, ਬੰਦੇ 'ਚ ਬੰਦਾ ਬੰਦੇ 'ਚ ਬੰਦਾ ਵੱਜਦਾ। ਧਰਤੀ ਕਹਿੰਦੇ ਕਲਸ ਪਿੰਡ ਦੀ ਹੈ, ਸ਼ਹੀਦਾਂ ਸਿੰਘਾਂ ਦਾ ਯਾਦਗਾਰੀ ਮੇਲਾ ਇੱਥੇ ਰੱਖ। ਵਾਹ ਵੀ ਚੋਲੇ ਵਾਲੇ ਹੈ, ਇਸ ਗੱਲ ਵਿੱਚ ਨਹੀਂ ਯਾਰੋ ਕੋਈ ਪਰਦਾ ਉਹਲੇ ਦਾ ਕਿ ਵੇਲੇ ਰੇਡ ਡੱਕ ਦਿੰਦਾ ਜੱਟ ਅਰਸ਼ ਜੋ ਚੁੱਲ੍ਹਾ। ਆਉਂਦੀਆਂ ਰਹਿੰਦੀਆਂ ਮੈਨੂੰ ਸੁਖਮਨ ਵੀਰ ਦੀਆਂ, ਪਾਉਂਦਾ ਸੀ ਜੱਟ ਰੇਡਾਂ ਜੋ ਨਦੀਆਂ ਨੂੰ ਚੀਰਦੀਆਂ, ਕਿ ਬੜੇ ਸੁਭਾਅ ਦਾ ਠੰਡਾ ਸੀ ਉਹ ਪੁੱਤ ਸਰਦਾਰਾਂ ਦਾ।
ਜੋ ਨਦੀਆਂ ਨੂੰ ਚੀਰਦੀਆਂ।
ਪਿੰਡ ਢੋਲਣ ਵਾਲਾ ਢਿੱਲੋਂ ਕਹਿ ਜੱਟ ਯਾਰ ਸੀ ਯਾਰਾਂ ਦਾ। ਢਿੱਲੋਂ ਢੋਲਣ ਜੀ ਵੀ ਆਏ ਆ, ਬਹੁਤ ਬਹੁਤ ਸਤਿਕਾਰ ਕਰਾਂਗੇ। ਇੱਧਰ ਆ
ਪੱਤੜ ਪਿੰਡ ਆ ਕਹਿੰਦੇ ਮਹਿਕਦਾ, ਕਦੀ ਸ਼ੀਤੇ ਪੱਤੜ ਦੀ ਗੱਲ ਹੋਈ ਹੈ, ਜਿਹੜਾ ਪੱਕੇ ਤੌਰ ਤੇ ਵਿਦੇਸ਼ ਵਸ ਗਿਆ। ਇੱਕ ਕੰਨੀ ਤੇ ਸੂਬਾ ਸਿੰਘ ਡੇਰੀਏ ਦਾ ਪੁੱਤਰ ਹੈ, ਸਰੀਏ ਭਾਗ ਸਿੰਘ ਦਾ ਪੁੱਤਰ ਕਹਿੰਦੇ ਲੱਧੂ ਵਾਲੇ ਪ੍ਰੀਤ ਨੇ ਮੱਲੀ ਹੋਈ ਹੈ। ਇੱਕ ਕੰਨੀ ਕਹਿੰਦੇ ਟਹਿਲ ਸਿੰਘ ਦੇ ਪੁੱਤਰ ਨੇ ਮੱਲੀ ਹੋਈ ਹੈ। ਦੋ ਨੰਬਰ ਤੇ ਸਭਰਾਮਾ ਵਾਲੇ ਨੂੰ ਕਹਿੰਦੇ ਫੋਰ ਬਾਈ ਫੋਰ ਜੌਂਡੀਅਰ ਦਿੱਤਾ ਜਾਣਾ ਹੈ। ਪਰ ਆਹ ਕਹਿੰਦੇ ਬੜੀਆਂ ਇਲਾਕੇ ਵਿੱਚ ਸਰਦਾਰੀਆਂ ਨੇ, ਜੱਫਾ ਇੱਕ ਦੇ ਜ਼ੋਰ ਨਾਲ ਮਤਾਬ ਲਾਉਂਦਾ, ਦਰਸ਼ਕ ਮਾਰਦੇ ਖਿੱਚ ਖਿੱਚ ਤਾੜੀਆਂ ਨੇ। ਡਾਚਾ ਮਾਰਦਾ ਸੀ ਗੰਦਾ ਬੜਾ ਸੋਹਣਾ ਲੱਗਦਾ, ਗੁੱਡੀਆਂ ਵਿੱਚ ਸਮਾਨ ਦੇ ਕਾੜੀਆਂ ਨੇ। ਪਰ ਆਹ ਕਹਿੰਦੇ ਕਾਲਮਾ ਵਾਲਾ ਹਰਪਾਲ ਤੇ ਗੋਰਾ ਗੜਾ ਕਹਿੰਦੇ ਰਾਜ।
ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਪਿਛਲੇ ਦਿਨੀ ਜੱਗੇ ਭੁੱਲਰ ਉਹਨਾਂ ਨੇ, ਨਿਸ਼ਾਨ ਸੰਧੂ ਹੋਣਾਂ ਨੇ, ਹਰਭਜਨ ਸਿੰਘ ਖਹਿਰਾ ਤੇ ਹਰਭਜਨ ਸਿੰਘ ਚੱਠੂ ਹੋਣਾਂ ਨੇ, ਕਰਨ ਭੁੱਲਰ ਉਹਨਾਂ ਨੇ ਵੱਡਾ ਮੇਲਾ ਕਰਵਾ ਦਿੱਤਾ ਸਮੁੱਚੇ ਪਿੰਡ ਦੇ ਨਾਲ ਮਿਲ ਕੇ। ਮਸਤਗੜ੍ਹ ਗਰਾਊਂਡ ਦੀਆਂ ਗੱਲਾਂ ਨੇ। ਆਹ ਕਾਜਿਆ ਹੋ ਜਾ ਸਾਹਮਣੇ ਵੀ ਨੌਜਵਾਨ ਹੈ, ਤੈਨੂੰ ਢੇਰ ਸਾਰੀਆਂ ਵਧਾਈਆਂ। ਅੱਜ ਤੇਰਾ ਜਨਮ ਦਿਨ ਹੈ, ਪਰਮਾਤਮਾ ਕਰੇ ਤੂੰ ਜੁਗ ਜੁਗ ਜੀਵੇਂ, ਜਵਾਨੀਆਂ ਮਾਣੇ ਤੇ ਦੁਨੀਆ ਤੇ ਆਪਣੇ ਪਿੰਡ ਵੀਰ ਵੀ ਸੋਹਣਾ ਹੈ। ਬਾਬਾ ਪ੍ਰੇਮ ਸਿੰਘ ਜੀ ਕਬੱਡੀ ਕਲੱਬ ਪੈਰਿਸ ਫਰਾਂਸ ਦੀ ਟੀਮ ਦੇ ਲਈ ਨੌਜਵਾਨ ਇਹ ਯੂਰਪ ਦੇ ਮੈਦਾਨਾਂ ਦੇ ਵਿੱਚ ਖੇਡ ਕੇ ਆਇਆ। ਪਿੰਡ ਵਾਲਾ ਲਵ
ਲਾਭ ਇਸ ਸਮੇਂ ਖੇਡ ਮੈਦਾਨ 'ਚ ਕਹਿੰਦੇ ਗੰਦੇ ਗੁਮਾਨਪੁਰੀਏ ਦਾ ਚਹੇਤਾ ਖੇਡ ਮੈਦਾਨ 'ਚ ਰੇਡ ਪਾ ਰਿਹਾ ਹੈ। ਚਮਕੌਰ ਸੁਰ ਸਿੰਘੇ ਨੂੰ ਮੁਬਾਰਕਬਾਦ ਹੈ। ਅਠਾਈ ਜਨਵਰੀ ਪਹੁਵਣ ਦਾ ਵੱਡਾ ਕਬੱਡੀ ਕੱਪ ਹੈ, ਜਿੱਥੇ ਕਹਿੰਦੇ ਮੋਟਰਸਾਈਕਲ ਦੇਣਾ ਹੈ। ਪਰ ਆਹ ਮੁੰਡਾ ਵੀ ਕਹਿੰਦੇ ਗਿੰਦੇ ਢਿੱਲੋਂ ਗੁਮਾਨਪੁਰੀਏ ਫਰਾਂਸ ਦੀ ਟੀਮ ਦੇ ਲਈ ਖੇਡ ਕੇ ਕਹਿੰਦੇ ਮੁੰਡੇ ਦੇ ਭੱਟ ਚੱਕੀ ਦੇ ਪੁੜ ਵਰਗੀ ਛਾਤੀ ਹੈ। ਲੈ ਵੀ ਗੁਰਬੀਰੋ, ਹਰਪਾਲ ਸਰਪੰਚ ਕਹਿੰਦਾ ਵੀ ਤੇਰੇ ਤੇਰੇ ਤਿੰਨ ਜੱਫੇ ਇੱਕ ਹਜ਼ਾਰ ਦੇਣਗੇ, ਤੇਰੇ ਤਿੰਨ ਇੱਕ ਹਜ਼ਾਰ ਦੇਣੇ ਆ। ਲਓ ਭੁੱਸਿਆਂ ਵਾਲਾ ਜੱਗਾ ਪਹਿਲਾਂ ਮੈਨੂੰ ਲੱਗਦਾ ਇੱਕ ਹਜ਼ਾਰ ਦਾ ਜੱਫਾ ਲਾਉਂਦੀ।
ਕੋਲਾ ਚੱਲ ਰਿਹਾ ਪੰਥ ਦੇ ਮਹਾਨ ਸ਼ਹੀਦ ਬਾਬਾ ਬਲਾਕਾ ਸਿੰਘ ਜੀ ਉਹਨਾਂ ਦੇ ਪਿੰਡ ਦਾ ਨੌਜਵਾਨ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ। ਭਾਈ ਸੁੱਖਾ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ ਦੀ ਵੱਡੀ ਸ਼ਹਾਦਤ ਹੈ। ਇਧਰਲੀ ਸਾਈਡ ਦੇਖਾਂਗੇ ਸਿੰਮੂ ਦੀ ਕਬੱਡੀ ਮਸਤਗੜੀ ਹੈ। ਸਰਦਾਰ ਬਲਵੰਤ ਸਿੰਘ ਜੀ ਅਮਰੀਕਾ ਤੇ ਸੁਖਦੇਵ ਸਿੰਘ ਜੀ ਜੰਗ ਕਲਸਾਂ ਵਾਲੇ ਬੋੜੇ ਭਲਵਾਨ ਦੀ ਜ਼ਿੰਦਗੀ ਦਾ ਵੱਡਾ ਮਾਨ ਸਨਮਾਨ ਕਰਨਗੇ ਦੇਸੀ ਘਿਓ ਦੇ ਟੀਮ ਦੇ ਨਾਲ। ਬਹੁਤ ਬਹੁਤ ਮੁਬਾਰਕਬਾਦ ਹੈ ਸਾਡੇ ਬੋੜੇ ਭਲਵਾਨ ਨੂੰ। ਇਧਰ ਸ਼ੱਬੇ ਦੀ ਕਬੱਡੀ ਹੈ, ਲੱਗ ਗਿਆ ਖਡੂਰ ਸਾਹਿਬ ਵਾਲਾ, ਲੱਗ ਗਿਆ ਖਡੂਰ ਸਾਹਿਬ ਵਾਲਾ ਲਵ ਸੰਧੂ ਹੁਣਾਂ ਦੇ ਨਾਲ ਯਾਰੀ ਹੈ ਪੱਟੀ ਮੋੜ ਵਾਲੇ। ਮੇਰੇ ਵੀਰੋ ਅਮਰੀਕਾ ਤੋਂ ਵੱਡਾ ਮੇਲਾ ਕਰਵਾਇਆ ਹੈ ਬਾਬਾ ਨੇ। ਪੱਤੜ ਕਲਾਂ ਪਿੰਡ ਆ ਮਹਿਕ ਦਾ, ਕਿ ਮੁੱਦਤ ਮਗਰੋਂ ਪੁੱਛਿਆ ਉਹਨਾਂ ਹਾਲ ਜਲੰਧਰ ਤੋਂ, ਅੱਜ ਸੱਜਣਾ ਦੀ ਆਈ ਹੈ ਸਾਨੂੰ ਕਾਲ ਜਲੰਧਰ ਤੋਂ।
ਸਾਨੂੰ ਕਾਲ ਜਲੰਧਰ ਤੋਂ ਕਿ ਅੱਜ ਸੱਜਣਾ ਦੀ ਆਈ ਹੈ ਸਾਨੂੰ ਕਾਲ ਜਲੰਧਰ ਚੋਂ। ਪਰ ਇਹ ਕਹਿੰਦੇ ਮਾਝੇ ਦੇ ਵਿੱਚ ਖੇਡਣ ਆਇਆ, ਪਰ ਤੱਕਦੇ ਕਹਿੰਦੇ ਬਾਬੇ ਬਲਦੇਵ ਆਓ ਮਸਤਗੜੀਏ ਦਾ ਸੁਪੁੱਤਰ ਕਹਿੰਦੇ ਕਾਰਜ ਮਸਤਗੜੀਆ ਡੱਕ ਲੈਣ ਦੀ ਗੱਲ ਕਰਦਾ ਕਿ ਜਿਹਨੂੰ ਮਿਲ ਜੇ ਸਾਥ ਮਝੈਲਾਂ ਦਾ ਉਹ ਬੰਦੇ ਹੁੰਦੇ ਲੱਕੀ, ਮਾਝੇ ਵਾਲੇ ਮਝੈਲ ਮਾਲਿਆ ਯਾਰੀ ਲਾਉਂਦੇ ਪੱਕੀ। ਤੇ
ਪੱਕੀ। ਇਧਰਲੀ ਸਾਈਡ ਚੋਲਾ ਸਾਹਿਬ ਦੀ ਧਰਤੀ ਦਾ ਜੋਬਨ ਕਬੱਡੀ ਪਾ ਰਿਹਾ। ਕਾਲਵਾ ਵਾਲਿਆ ਹੋ ਜਾ ਸਾਹਮਣੇ। ਆਖ ਕਲਸਾਂ ਦੇ ਗੁਰਬੀਰ ਨੂੰ ਵੱਡੇ ਭਰਾ ਹਰਪਾਲ ਸਰਪੰਚ ਉਹਨਾਂ ਨੇ ਵੱਡੇ ਮਾਨ ਸਨਮਾਨ ਕਰਨੇ ਹੈ। ਜਿੱਤ ਕਰ ਜੱਫਾ ਲਾ ਦਿੱਤਾ ਨੌਜਵਾਨ ਨੇ, ਵੱਡੇ ਮਾਨ ਸਨਮਾਨ ਹੋਣਗੇ। ਤਾਂ ਕਾਲਵਾ ਦਾ ਹਰਪਾਲ ਕਰਦਾ ਹੋਇਆ ਕੋਸ਼ਿਸ਼, ਨੀਲੇ ਰੰਗ ਦੀਆਂ ਨਿੱਕਰਾਂ ਵਾਲੇ ਕਲਸਾਂ ਦੀ ਗਰਾਊਂਡ ਵਿੱਚ ਭਿੜਦੇ ਆ, ਸਰਹੱਦੀ ਇਲਾਕਾ ਹੈ। ਸਾਹਮਣੇ ਦੇਖਾਂਗੇ ਬੱਲੇ ਬੱਲੇ ਹੁੰਦੀ ਹੋਈ ਬੰਦਿਆਂ ਦੇ ਦਰਮਿਆਨ ਮੁਕਾਬਲਾ ਹੈ। ਅੰਕ ਜਿਹੜਾ ਵਰਿੰਦਰ ਵੀਰ ਹੁਣੀ ਕੈਨੇਡਾ ਦੇ ਵਿੱਚ ਰਹਿੰਦੇ ਆ। ਕਾਜੇ ਦਾ ਹਰ ਜੱਫਾ ਅਰਸ਼ ਕੈਨੇਡਾ ਵੱਲੋਂ ਇੱਕ ਹਜ਼ਾਰ ਦਾ ਹੋਵੇਗਾ।
ਅਗਲੀ ਰੇਡ ਪਾਉਣ ਨੂੰ ਵਾਧਾ ਕਿ ਸਾਡੀ ਜਿੰਨੀ ਸੀ ਔਕਾਤ ਅਸੀਂ ਸਾਰਿਆਂ ਦਾ ਕੀਤਾ। ਕਈ ਮੁੱਖ ਮੋੜੀ ਜਾਂਦੇ ਆ ਤੇ ਕਈ ਕਹਿੰਦੇ ਮੁੱਲ ਮੋੜੀ ਜਾਂਦੇ ਆ, ਕਈ ਮੁੱਖ ਮੋੜੀ ਜਾਂਦੇ ਆ, ਕਈ ਮੁੱਲ ਮੋੜੀ ਜਾਂਦੇ ਆ। ਜੇ ਦੱਸਦੇ ਆ ਤੇ ਸੁਰ ਸਿੰਘੇ ਪ੍ਰਤਾਪ ਦੀ ਬਦੌਲਤ ਖੇਡਿਆ। ਲਵ ਕਹਿੰਦੇ ਬਲੇਰ ਪਿੰਡ ਵਾਲਾ, ਇਹ ਦੋਧੀਆਂ ਦਾ ਪੁੱਤ ਹੈ। ਇੱਕ ਕੰਨੀ ਦੇ ਕਹਿੰਦੇ ਆਹ ਸਾਹਮਣੇ ਤੱਕਦੇ ਖੇਡ ਮੈਦਾਨ ਦੇ ਵਿੱਚ ਚੋਲਾ ਸਾਹਿਬ ਦਾ ਰਿਸ਼ਾ, ਇੱਕ ਕੰਨੀ ਦੇ ਭਾਗ ਸਿੰਘ ਔਰ ਡੇਰੀਏ ਦਾ ਪੁੱਤਰ ਤੱਕਦੇ ਲੱਧੂ ਵਾਲਾ ਪ੍ਰੀਤ ਫੜਿਆ ਹੋਇਆ ਗੁੱਟ, ਨਵਜਾ ਬੰਦ, ਆਹ ਨਵਜਾ ਬੰਦ।
ਤੇ ਭਾਈ ਲੱਧੂ ਵਾਲਾ ਹੈ ਪ੍ਰੀਤ ਜਾਫੀ ਅੱਤ। ਜੱਟ ਕਰਕੇ ਜ਼ਬਾਨ ਫਿਰ ਪਿੱਛੇ ਨਹੀਂ ਹਟਦਾ, ਕਰਕੇ ਜ਼ਬਾਨ ਜੱਟ ਪਿੱਛੇ ਨਹੀਂ ਹਟਦਾ। ਭਾਈ ਲੱਧੂ ਵਾਲਾ ਹੈ ਪ੍ਰੀਤ ਜਾਫੀ ਅੱਤ ਦਾ। ਲਓ ਮਨਜੀਤ ਦੀ ਕਬੱਡੀ ਹੈ, ਫਤਿਹਪੁਰੀਆ ਕਬੱਡੀ ਪਾ ਰਿਹਾ, ਸੱਤੂ ਦੇ ਨਾਲ ਮੁਕਾਬਲਾ ਹੈ। ਗਮਾਨਪੁਰੀਏ ਗਿੰਦੇ ਦੀ ਟੀਮ ਦੇ ਲਈ ਖੇਡਿਆ, ਲਾਹੌਰੀ ਮੱਲ ਵਾਲੇ ਸ਼ੇਰੇ ਦੇ ਨਾਲ ਦਾ ਪਿਆਰ ਹੈ। ਕਿਹੜੀ ਫਗਾਨਾ ਵਾਲਾ ਫੇਰ ਆ ਗਿਆ ਚੋਲਾ ਸਾਹਿਬ ਵਾਲਿਆ, ਬਣਾ ਦੇ ਮੇਲਾ, ਲੱਗ ਜਾ ਟੁੱਟ ਕੇ ਆਖ ਭਾਈ ਲੱਧੂ ਵਾਲੇ ਪ੍ਰੀਤ ਨੂੰ। ਔਰ ਇਸੇ ਇਲਾਕੇ ਦਾ ਮਹਾਰਥੀ ਕਬੱਡੀ ਦਾ ਕਹਿੰਦੇ ਗਿੰਦਰ ਭਲਵਾਨ ਭੂੜਿਆਂ ਵਾਲਾ ਲੱਗਾ, ਪਰ ਭਾਈ ਲੱਧੂ ਵਾਲਾ ਪ੍ਰੀਤ ਹੋ ਗਿਆ ਮੂਹਰੇ ਲੱਗਦਾ ਹੋਇਆ ਜ਼ੋਰ।
ਲੈ ਵੀ ਗੁਰਵੀਰ ਤੇਰੇ ਤਿੰਨ ਜੱਫੇ ਦੋ ਹਜ਼ਾਰ ਦੇ ਹੋ ਗਏ ਐ। ਹਰਪਾਲ ਸਰਪੰਚ ਤੇਰੇ ਗਰਾਈ ਨੇ ਇੱਕ ਹਜ਼ਾਰ ਲਾਤਾ, ਇੱਕ ਹਜ਼ਾਰ ਮਨਜੀਤ ਸਰਪੰਚ ਤੂਤਾ ਵਾਲਾ ਜਿਹੜਾ ਕਹਿੰਦੇ ਬਲਕਾਰੇ ਬੰਨਦਾ ਜਿਗਰੀ ਯਾਰ ਹੈ, ਇੱਕ ਹਜ਼ਾਰ ਉਹਦੇ ਵੱਲੋਂ ਕਰਕੇ ਤੇਰੇ ਕਹਿੰਦੇ ਤਿੰਨ ਦੋ ਹਜ਼ਾਰ ਹੋ ਗਏ ਐ। ਤਾਂ ਪੁੱਸਿਆਂ ਵਾਲੇ ਜੱਗੇ ਦੇ ਨਾਲ ਟੱਕਰ ਹੋ ਗਈ ਮੇਣੇ ਮੇਣੀ ਜਵਾਨੀ, ਅੱਗੇ ਖੜ ਕੇ ਹੌਸਲਾ ਕਰਕੇ ਭੂਤਰਿਆ ਸਾਰ ਸਿੰਘਾਂ ਤੋਂ ਫੜ ਕੇ ਟੰਗੀ ਲਾਉਣੀ ਪੈਂਦੀ ਹੈ। ਦੁਨੀਆ ਐਵੇਂ ਤਾਂ ਨਹੀਂ ਬਣਦੀ, ਫੈਨ ਬਣਾਉਣੀ ਪੈਂਦੀ ਹੈ। ਅਗਲੀ ਰੇਡ ਪਾਉਣ ਨੂੰ ਵਾਧਾ ਅਮਨ ਪੱਤੜ ਨੂੰ ਕਹਿੰਦੇ ਦੁਨੀਆ ਜਾਣਦੀ ਹੈ, ਜਿਹਦਾ ਗੁੱਟ ਫੜਿਆ ਅਮਨ ਪੱਤੜ ਦੱਸਦਾ ਸੀ ਵੀ ਜਿਹਦਾ ਗੁੱਟ ਫੜ ਲਿਆ ਅਮਨ ਨੇ ਅਗਲੇ ਦਿਨ ਯਾਦ ਜ਼ਰੂਰ ਕਰਦਾ ਸੀ। ਜਦੋਂ ਕਹਿੰਦੇ ਨਾੜਾਂ ਬਲੌਕ ਹੁੰਦੀਆਂ ਸੀ ਨਾ ਵਰਿੰਦਰ, ਤਾਂ ਅਗਲੇ ਦਿਨ ਯਾਦ ਕਰ ਕਹਿੰਦਾ ਵਿਦੇਸ਼ਾਂ ਦੀ ਧਰਤੀ ਤੇ ਵਸ ਗਿਆ। ਛੱਬੇ ਦੀ ਰੇਡ ਤੇ ਛੋਟਾ ਵੀ
ਵੱਡਾ ਰਿਕਾਰਡ ਹੈ, ਪੰਜਾਹ ਤੋਂ ਵੱਧ ਮੋਟਰਸਾਈਕਲਾਂ ਦਾ ਜੇਤੂ ਬਣਿਆ ਪੱਤੜ ਕਲਾਂ ਵਾਲਾ ਮਹਾਨ ਕਬੱਡੀ ਸਟਾਪਰ। ਅਮਨ ਦੀਆਂ ਗੱਲਾਂ ਦਾ ਕਾਲ ਵਾਲਾ ਹਰਪਾਲ ਇਹ ਬੁਲਟ ਦਾ ਜੇਤੂ ਬਣਿਆ, ਧਰਤੀ ਬਣੀ ਹੈ ਰਾਣੀ ਵਾਲਾ ਦੀ। ਲਓ ਸਾਹਮਣੇ ਦੇਖਾਂਗੇ, ਅੱਜ ਕਲਸਾਂ ਦੇ ਵਿੱਚ ਛੱਪਾ ਫੜ ਲਿਆ, ਅੱਜ ਕਲਸਾਂ ਦੇ ਵਿੱਚ ਛੱਪਾ ਫੜ ਲਿਆ। ਓਏ Majha ਵਾਲੇ ਨਜ਼ਾਰਾ ਦਾ ਤੇ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਅੱਜ ਵੀ ਨੌਜਵਾਨ ਆਇਆ ਭੂਰਿਆਂ ਵਾਲਾ, ਅਕਾਲ ਪੁਰਖ ਕਿਰਪਾ ਕਰਨ, ਸ਼ਹੀਦ ਸਿੰਘ ਕਿਰਪਾ ਕਰਨ, ਨੌਜਵਾਨ ਤੰਦਰੁਸਤ ਕੇ ਗਰਾਊਂਡਾਂ ਨੂੰ ਫਿਰ ਤਗੜੀਆਂ ਵਾਪਸੀਆਂ ਕਰਨ। ਆ ਗਰਲਾਲ ਦੀ ਰੇਡ ਹੈ ਅਰਸ਼, ਏ ਆਓ ਸ਼ੈਣੀ ਨਿੱਕੀ ਗਾਡਰ ਵੱਢਣ ਵਾਲੀ ਗੱਲ ਹੈ। ਲਓ ਕਹਿੰਦੇ ਫਤਿਹਗੜ੍ਹ ਸਭਰਾ ਦੀ ਧਰਤੀ ਦਾ ਹੈਪੀ
ਚੋਪਨ ਕਹਿੰਦੇ ਸਰਦਾਰ ਚੈਂਚਲ ਸਿੰਘ ਦਾ ਸੁਪੁੱਤਰ ਇਸ ਸਮੇਂ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਾਧਾ। ਥਾਰ ਗੱਡੀ ਕਹਿੰਦੇ ਬੀੜ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੇ ਮਿਲੀ ਹੈ, ਪਰ ਮੁੰਡਾ ਤੱਕਦੇ ਖੇਡ ਮੈਦਾਨ 'ਚ ਚੋਲਾ ਸਾਹਿਬ ਵਾਲੇ ਦੀ ਰੇਡ ਹੈ, ਸਾਹਮਣੇ ਅੱਖੀ ਚਮਾਨੀ ਹੈ। ਆਹ ਤੱਕਦੇ ਖੇਡ ਮੈਦਾਨ ਦੇ ਵਿੱਚ ਇਹ ਕੌਣ ਹੈ? ਇਹ ਚੱਬੇ ਪਿੰਡ ਵਾਲਾ ਕਹਿੰਦੇ ਗੁਲਾਬ ਗੁਲਾਬ ਗੁਲਾਬ, ਮੈਨੂੰ ਲੱਗਦਾ ਮੋੜੂ ਇੱਕੀਆਂ ਦੀ ਕੱਤੀ। ਲਵ ਕਹਿੰਦੇ ਬਲੇਰ ਪਿੰਡ ਵਾਲਾ, ਇਹਨਾਂ ਦੇ ਨਗਰ ਦੇ ਜਿਹੜੇ ਪਿਤਾ ਜੀ ਇੱਕ ਬਹੁਤ ਵੱਡਾ ਕਬੱਡੀ ਦਾ ਕੱਪ ਕਰਾਉਂਦੇ ਆ, ਬਲੇਰ ਨਗਰ ਮਸ਼ਹੂਰ ਕਰਦਾ। ਕਦੀ ਸੀਤੇ ਦੀਆਂ ਗੱਲਾਂ ਹੁੰਦੀਆਂ, ਕਦੀ ਸੁੱਖੇ ਭਲਵਾਨ ਦੀਆਂ ਗੱਲਾਂ ਹੋਈਆਂ, ਪਰ ਆਹ ਮੁੰਡਾ ਕਹਿੰਦੇ ਗਿੰਦੇ ਢਿੱਲੋਂ ਗਮਾਨਪੁਰੀਏ ਫਰਾਂਸ ਦੀ ਟੀਮ ਦੇ ਲਈ ਖੇਡਿਆ, ਭੂਰਿਆਂ ਵਾਲਾ ਗਿੰਦਰ ਕਹਿੰਦੇ ਖੇਡਿਆ ਇੰਗਲੈਂਡ, ਖੇਡਿਆ ਯੂਰਪ। ਆਹ ਸਰਦਾਰ ਟਹਿਲ ਸਿੰਘ ਦਾ ਪੁੱਤਰ ਕਹਿੰਦੇ ਸਭ ਤੋਂ ਸੋਹਣਾ ਜੱਫਾ ਭੂਰਿਆਂ ਵਾਲੇ ਗਿੰਦਰ ਦਾ। ਆਹ ਭੂਰਿਆਂ ਵਾਲੇ ਗਿੰਦਰ ਨੇ ਕਹਿੰਦੇ ਬਲੇਰਾਂ ਵਾਲੇ ਨੂੰ ਜੱਫਾ ਨਾ ਕਹਿੰਦੇ ਰਾਜੋਕੇ ਪਿੰਡ ਵਾਲਾ। ਲੈ ਵੀ ਗੁਰਬੀਰ, ਹਰਪਾਲ ਸਰਪੰਚ ਕਹਿੰਦਾ, ਮਨਜੀਤ ਸਰਪੰਚ ਤੂਤਾਂ ਵਾਲਾ ਕਹਿੰਦਾ ਵੀ ਤੇਰੇ ਤਿੰਨ ਦੋ ਹਜ਼ਾਰ ਦੇ ਆ, ਤੇਰੇ ਤਿੰਨ ਦੋ ਹਜ਼ਾਰ ਦੇ ਆ। ਫੇਰ ਟੱਕਰ ਕਹਿੰਦੇ ਗੁਰਬੀਰ ਕਲਸ ਦੇ ਨਾਲ।
ਗੁਰਵੀਰ ਕਲਸ ਦਾ ਜੱਫਾ ਵੀ ਕਹਿੰਦਾ ਰੇਡਰ ਦਾ ਨੰਬਰ ਹੈ ਜੀ, ਅਜੇ ਰੱਖ ਲਓ ਜੀ।
ਲਓ ਕੀੜੀ ਫਗਾਨਾ ਵਾਲਾ ਖੇਡ ਮੈਦਾਨ 'ਚ ਟੱਕਰ ਫੇਰ ਹੋ ਗਈ ਹੈ, ਟੱਕਰ ਫੇਰ
ਕਿ ਨਾ ਭੱਜਦਾ ਨਾ ਭੱਜਣ ਦਿੰਦਾ, ਪੈਰ ਨਹੀਂ ਰਾਜੇ ਖੇਲੇ ਦੁਨੀਆ ਜਾਣੇ, ਨਾ ਦੱਸਣ ਦੀ ਲੋੜ ਨਹੀਂ। ਉਹ ਭਾਊ ਦਾ ਜੱਫਾ ਕਿਹਨੂੰ ਕਿਹਨੂੰ ਵਧੀਆ ਲੱਗਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਇੱਧਰ ਮਨਜੀਤ ਆ ਗਿਆ, ਫਤਿਹਪੁਰੀਆ ਆਖਦੇ ਆ, ਕੋਈ ਨਵੇਂ ਪਿੰਡੀਆਂ ਕਹਿੰਦਾ, ਪਰ ਸਾਹਮਣੇ ਕਹਿੰਦੇ ਖਡੂਰ ਸਾਹਿਬ ਵਾਲਾ ਸੱਤੂ ਗਿਣ ਗਿਣ ਕੇ ਬਦਲੇ ਲੈਂਦਾ ਹੈ। ਖਡੂਰ ਸਾਹਿਬ ਵਾਲਾ ਸੱਤੂ ਵੀ ਗਿਣ ਗਿਣ ਕੇ ਬਦਲੇ ਲੈਂਦਾ।
ਹੋ ਮਾਰ ਦੋ। ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ, ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਹੋ ਗਿਆ ਕੀ ਮਿੱਤਰਾ, ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਹੋ ਗਿਆ ਕੀ ਮਿੱਤਰਾ। ਆਓ ਚੋਲੇ ਵਾਲਾ ਹਰਖ ਗਿਆ।
ਇਧਰ ਗੋਰੇ ਕਲਸ ਵੱਲੋਂ ਤੇ ਅਰਸ਼ ਬਰੈਂਪਟਨ ਕੈਨੇਡਾ ਵੱਲੋਂ ਅਰਸ਼ ਦੇ ਦੋ ਜੱਫੇ ਦੋ ਹਜ਼ਾਰ ਦੇ ਲੱਗ ਗਿਆ।
ਚੋਲੇ ਵਾਲਾ ਉਹ ਕਰਦੇ ਹੁੰਦੇ ਦੂਰ, ਕਰਦੇ ਹੁੰਦੇ ਦੂਰ, ਦਿੱਲੀ ਦੂਰ ਹੋਣ ਵਾਲੀ ਗੱਲ। ਏ ਕਬੱਡੀ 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 ਕਬੱਡੀ, ਇੱਥੇ ਰੱਖ। ਕੀ ਕਹਿਣਾ ਆ ਜੱਫੇ ਦਾ? ਇਹ ਤਾਂ ਕਹਿੰਦੇ ਅੱਜ ਨੌਜਵਾਨਾਂ ਨੇ
ਇਹ ਤਾਂ ਸੱਦਿਆ ਹੀ ਤਸੱਲੀਆਂ ਕਰਾਉਣ ਦੇ ਲਈ ਹੈ। ਮਨਜੀਤ ਸਰਪੰਚ ਮੇਰਾ ਜਿਗਰੀ ਯਾਰ ਆ, ਪਿਆਰ ਬਲਕਾਰੇ ਬਣਦੇ ਨਾਲ ਹੈ। ਭਰਾ ਨੇ ਬਹੁਤ ਵੱਡਾ ਪਿਆਰ ਦਿੱਤਾ। ਕਹਿੰਦਾ ਕਲਸਾਂ ਵਾਲੇ ਗੁਰਵੀਰ ਦੇ ਆਹ ਤਿੰਨ ਦੋ ਹਜ਼ਾਰ ਦੇ ਹਰਪਾਲ ਸਰਪੰਚ ਦੇ ਨਾਲ ਰਲ ਕੇ ਭਰਾ ਚੰਦਰਾ
ਵਾਲੇ ਗਰਲਾਲ ਦੀ ਕਬੱਡੀ ਤੋਂ ਬਾਅਦ ਗੱਲਾਂ ਕਰਦੇ ਆ। ਵੱਡਾ ਭਰਾ ਸਿੰਘਪੁਰੀਆ ਰਾਣਾ ਲਿਖਦਾ, ਆਹ ਲੰਮੀਆਂ ਲੰਮੀਆਂ ਲਾਂਘਾਂ ਭਰਦਾ, ਲਾਂਘਾ ਤੇ ਸਿੰਘਪੁਰੀਆ ਮਰਦਾ। ਲਓ ਟੀਡੀ ਭਲਵਾਨ ਦੇ ਪਿੰਡ ਦਾ, ਮਹਿਤਾਬ ਸਿੰਘ ਭਲਵਾਨ ਦੇ ਪਿੰਡ ਦਾ ਨੌਜਵਾਨ ਕਬੱਡੀ ਪਾ ਰਿਹਾ। ਗਿੰਦੇ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ। ਆਹ ਚਾਰ ਅੱਗੇ ਲਾਏ ਨੇ ਗੋਰੇ ਨੇ। ਸਾਹਮਣੇ ਦੇਖਾਂਗੇ ਕੌਣ ਗੋਰਾ ਫੜਦਾ। ਗੁਰਵੀਰ ਸਿੰਘ, ਸਰਦਾਰ ਬਲਵਿੰਦਰ ਸਿੰਘ ਜੀ ਢਿੱਲੋਂ ਸਾਹਿਬ ਤੇ ਸੇਵਕ ਸਾਡਾ ਵੱਡਾ ਭਰਾ ਹੈ ਢਿੱਲੋਂ ਰਾਣੀਆ। ਉਹ ਹੈ
ਲਵ ਕਹਿੰਦੇ ਬਲੇਰ ਪਿੰਡ ਵਾਲਾ ਖੇਡ ਮੈਦਾਨ 'ਚ ਅਗਲੀ ਰੇਡ ਪਾਉਣ ਨੂੰ ਵਾਧਾ ਹੈ। ਚਾਰ ਤਿਆਰ ਨੇ ਤੇ ਖੇਡਾਂ ਦਾ ਪੰਜਾਬ ਵਿੱਚ ਹੋਰ ਵੀ ਬਥੇਰੀਆਂ ਕੌਡੀ ਲਈ ਚਾਹੀਦੀਆਂ ਦਿਲਾਂ 'ਚ ਦਲੇਰੀਆਂ।
ਓਏ ਤਾਈਓ ਲੰਗੇ ਆਣਿਓ, ਮੱਲ ਵੱਜੇ ਵੱਡੀ ਰੱਤੀ ਆ ਪੰਜਾਬੀਆਂ ਦੇ ਖੂਨ 'ਚ ਕਬੱਡੀ। ਅਰਸ਼ ਦਈਏ ਬਾਡੇ ਬਲਦੇਵ ਸਿੰਘ ਦੇ ਪੁੱਤਰ ਦਾ ਜੱਫਾ ਵਧੀਆ ਲੱਗਾ। ਇੱਕ ਵਾਰ ਤਾੜੀਆਂ ਮਾਰ ਦਿਓ ਕਾਰ ਦੇ ਲਈ ਜ਼ੋਰਦਾਰ। ਇਹ ਮਾਣ ਵਾਲੀ ਗੱਲ ਹੈ ਇਸ ਨੌਜਵਾਨ ਦੇ। ਜਾਂਡੀ ਸਾਹਿਬ, ਇਸ ਸਾਲ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਪੂਰੇ ਇਲਾਕੇ ਨੇ ਬੜੇ ਵੱਡੇ ਮਾਣ ਦੇ ਵਿੱਚ ਰਹਿੰਦੇ ਆ। ਚੱਠੂ ਸਾਹਿਬ ਦਲਵਿੰਦਰ ਸਿੰਘ ਪ੍ਰਧਾਨ ਨੇ ਮਾਣ ਬਖਸ਼ਿਆ। ਔਰ ਦੇਖਾਂਗੇ ਬੁੱਗਾ ਘਰਿਆਲੇ ਵਾਲਾ ਸਰਦਾਰ ਰੇਸ਼ਮ ਸਿੰਘ ਭਲਵਾਨ ਦਾ ਪੁੱਤਰ ਆਹ ਕਬੱਡੀ ਪਾ ਰਿਹਾ ਤੇ ਬਾਬਾ ਬਲਦੇਵ ਸਿੰਘ ਜੀ ਭਲਵਾਨ ਉਹਨਾਂ ਦਾ ਬੇਟਾ ਕੋਸ਼ਿਸ਼ ਕਰਦਾ ਹੈ। ਆਹ ਗਿੰਦਰ ਵੀਰ ਅਮਰੀਕਾ ਵਾਲੇ ਦੇ ਪਿੰਡ ਦਾ ਜੱਗੇ ਭੁੱਲਰ ਹੋਣਾ ਨੂੰ ਮਾਣ ਹੈ, ਭਜਨ ਚੱਠੂ ਮਾਣ ਕਰਦਾ। ਲਓ ਸਾਹਮਣੇ ਦੇਖਾਂਗੇ ਕਰਦਾ ਹੋਇਆ ਕੋਸ਼ਿਸ਼, ਵੱਡੇ ਬੁਆਏ ਜੱਫਾ ਲਾਊ ਕਿ ਨਹੀਂ, ਗੱਲ ਸਮੇਂ ਦੀ, ਲੱਗਦਾ ਹੋਇਆ ਜ਼ੋਰ। ਇਹ ਇੱਥੇ ਰੱਖ, ਨਿਸ਼ਾਨ ਸੰਧੂ ਨਹੀਂ ਮਾਣ ਕਰਦੇ।
ਚੋਲੇ ਵਾਲਾ ਜੋਬਨ ਫੇਰ ਅਗਲੀ ਰੇਡ ਪਾਉਣ ਨੂੰ ਵਾਧਾ ਆਇਆ ਕਿ ਤੈਨੂੰ ਜੋਬਨ ਚੜਿਆ ਨਹੀਂ, ਜੋਬਨ ਚੜੇ ਕਿਕਲੀ ਪਾ ਕੇ, ਤੈਨੂੰ ਜੋਬਨ ਚੜਿਆ ਨਹੀਂ, ਜੋਬਨ ਚੜ ਗਿਆ ਕਿਕਲੀ।
ਪਰ ਨੰਬਰ
ਉੱਥੇ ਜਿੰਨਾ ਵੀ ਕਿਰਾਇਆ ਮਿਲਿਆ ਹੱਥ ਜੋੜ ਕੇ ਲਵਾਂਗੇ, ਪਰ ਕੱਪ ਚੁੱਕਣ ਵਾਸਤੇ ਟੀਮ ਲੈ ਕੇ ਆਉਣੀ ਹੈ। ਦਿਲੋਂ ਧੰਨਵਾਦ ਆ ਛੋਟੇ ਵੀਰ ਦਾ। ਭਰਾ ਤੱਕ ਦੇ ਖੇਡ ਮੈਦਾਨ ਦੇ ਵਿੱਚ ਕੌਣ ਹੈ ਕੀੜੀ ਫਗਾਨਾ ਵਾਲਾ ਛੱਪਾ? ਦੋ ਨੰਬਰ ਤੋਂ, ਦੋ ਨੰਬਰ ਤੋਂ, ਦੋ ਨੰਬਰ ਤੋਂ ਛੱਪਿਆ। ਭੱਜ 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 ਛੱਪਿਆ ਭੱਜ।
ਇਹ ਇਹ ਵੀ ਪ੍ਰੀਤ ਹੈ, ਇਹ ਵੀ ਪ੍ਰੀਤ।
ਜਿੰਦਰ ਸਰਪੰਚ ਲਵੇਗਾ ਮੇਰੇ ਲਈ ਮੈਚ ਤੇ ਰਾਣਾ।
ਵੱਡੇ ਵੱਡੇ ਕੱਪ ਦੀਆਂ ਵੱਡੀਆਂ ਗੱਲਾਂ। ਲਾਓ ਸਾਹਮਣੇ ਉਧਰ ਕੱਲ ਦੇ ਪਿੰਡ ਦੇ ਮੇਲੇ ਦਾ ਨੌਜਵਾਨ ਇਕਵੰਜਾ ਸੌ ਦਾ ਜੇਤੂ ਬਣਿਆ, ਪਰ ਅੰਕਾਲ ਆ ਗਿਆ ਬਈ। ਭਾਈ ਲੱਧੂ ਵਾਲਿਆ ਹੋ ਜਾ ਸਾਹਮਣੇ, ਬਣਦੇ ਮੇਲਾ ਲਿਆ ਦਰਸ਼ਕਾਂ ਨੂੰ ਨਜ਼ਾਰਾ। ਆਖ ਕਬੱਡੀ ਦੇ ਤਜਰਬੇਕਾਰ ਗੁਰਿੰਦਰ ਸਿੰਘ ਗਿੰਦਰ ਨੂੰ, ਪਰ ਇੱਕੋ ਜਿਹੇ ਕੱਦ ਕਾਠ ਇੱਕੋ ਜਿਹੇ ਕੱਦ ਕਾਠ, ਪਰ ਮਿਹਨਤਾਂ ਵੀ ਅਲੱਗ ਨੇ, ਖੁਰਾਕਾਂ ਵੀ ਅਲੱਗ ਨੇ। ਅੰਕ ਰੇਡਰ ਦਾ ਮਨਜੀਤ ਦੀ ਕਬੱਡੀ ਬੋਲ ਵੱਡੇ ਭਰਾ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੇ ਪੰਜਾਬ ਦਾ ਚੜ੍ਹਦੀ ਕਲਾ ਵਿੱਚ ਰਹਿਣ ਵਾਲਾ ਤੇ ਕਰਮਾਂ ਤੇ ਭਾਗਾਂ ਵਾਲਾ ਨਗਰ ਕਲਸ, ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਵੱਡੀਆਂ ਰੌਣਕਾਂ ਬਹਾਰਾਂ ਲੱਗੀਆਂ ਹੋਈਆਂ। ਬਹੁਤ ਸੋਹਣਾ ਮੈਚ ਖੇਡਿਆ ਜਾ ਰਿਹਾ ਹੈ। ਨਵੇਂ ਪਿੰਡ ਵਾਲਾ ਬਣ ਜੀ ਇੱਧਰ ਚੜ੍ਹਦਾ ਪੰਜਾਬ, ਚੜ੍ਹਦੇ ਪੰਜਾਬ ਦਾ ਚੜ੍ਹਦੀ ਕਲਾ ਵਿੱਚ ਰਹਿਣ ਵਾਲਾ ਕਰਮਾਂ ਭਾਗਾਂ ਵਾਲਾ ਨਗਰ ਕਲਸ, ਰੌਣਕਾਂ ਬਹਾਰਾਂ ਵੱਡੀਆਂ ਲੱਗੀਆਂ ਹੋਈਆਂ। ਲਵ ਦੋਧੀ ਬਲੇਰ ਮੱਖਣੀ ਖਾਣਾ ਰੇਡ ਪਾ ਰਿਹਾ ਮੇਰੇ ਮਿੱਤਰੋ ਗੋਰਾ ਭਾਈ ਲੱਧੂ ਵਾਲਾ ਬੁਲਟ ਮੋਟਰਸਾਈਕਲ ਦੇ ਨਾਲ। ਵੱਡਾ ਸਨਮਾਨ ਇਹਦੇ ਪਿੰਡ ਦੇ ਖੇਡ ਮੇਲੇ ਤੇ ਹੋਵੇਗਾ, ਪਰ ਸਾਹਮਣੇ ਤਾਬੇ ਸੁਰ ਵਾਲਕਾ ਪੁਆਇੰਟ ਲੈ ਕੇ ਵਾਪਸ ਹੈ। ਅਗਲੀ ਰੇਡ ਘੁੱਸਿਆਂ ਵਾਲੇ ਜੱਗੇ ਦੀ ਪੈ ਗਈ ਹੈ।
ਜੱਗਾ ਕਬੱਡੀ ਪਾਵੇਗਾ। ਪੰਥ ਦੇ ਮਹਾਨ ਸ਼ਹੀਦ ਬਾਬਾ ਅਮਰ ਸਿੰਘ ਜੀ, ਬਾਬਾ ਬਘੇਲ ਸਿੰਘ ਜੀ, ਉਹਨਾਂ ਦੇ ਪਿੰਡ ਦਾ ਨੌਜਵਾਨ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵੱਧ ਚੁੱਕਿਆ। ਸੱਤੂ ਭਲਵਾਨ ਇੱਕ ਕੰਨੀ ਦੇ ਉੱਪਰ ਖੜਾ ਹੋਇਆ, ਨਾਲ ਹੈਰੀ ਹੈ ਜੋੜੇ ਵਾਲਾ, ਕਾਲਵਾਂ ਦਾ ਹਰਪਾਲ ਹੈ। ਔਰ ਕਹਿੰਦੇ ਹਰਮਨ ਨੇ ਨੌਜਵਾਨ ਬੁਲਟ ਮੋਟਰਸਾਈਕਲ ਸਨਮਾਨ ਦੇ ਵਜੋਂ ਮਿਲਿਆ। ਦੁਨੀਆ ਭੀਤਾ ਆਖਦੀ ਹੈ ਮਸਤਗੜੀਆ। ਲਓ ਦੇਖਾਂਗੇ ਮੁਕਾਬਲਾ, ਪਰ ਸਾਹਮਣੇ ਰਵੀ ਨਵੇਂ ਪਿੰਡੀਆ ਦੱਸੇਗਾ।
ਭਾਗਾਂ ਵਾਲੇ ਇਸ ਨਗਰ ਦੇ ਜਾਏ ਨੇ। ਬੁੱਗਾ ਘਰਿਆਲੇ ਵਾਲਾ ਰੇਸ਼ਮ ਸਿੰਘ ਪਹਿਲਵਾਨ ਦਾ ਸੁਪੁੱਤਰ ਕਿ ਪਿਤਾ ਪਰ ਪੂਤ ਨਸਲ ਪਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਇਹ ਹੈ ਸ਼ਹਿਰੀ ਸਰਾਣੀ ਮੰਡ ਪਿੰਡ ਹੈ। ਲਓ ਸਰਦਾਰ
ਇਧਰਲੀ ਸਾਈਡ ਦੇਖਾਂਗੇ, ਉਹਦੇ ਪਿੰਡ ਦਾ ਨੌਜਵਾਨ ਕਬੱਡੀ ਪਾ ਰਿਹਾ। ਰਾਜੋ ਕੇ ਪਿੰਡ ਹੈ ਗੋਰੇ ਦਾ, ਜਿਹਦੀ ਯਾਰੀ ਹੈ ਕਹਿੰਦੇ ਸਾਡੇ ਗੁਰਸਾਹਿਬ ਅਮਰੀਕਾ ਵਾਲੇ ਦੇ ਨਾਲ। ਆਓ ਦੇਖਾਂਗੇ ਇਧਰਲੀ ਸਾਈਡ ਗੋਰੇ ਦੀ ਕਬੱਡੀ ਹੈ, ਟੱਕਰ ਸਿਰੇ ਦੀ, ਲੱਗਦਾ ਹੋਇਆ ਜ਼ੋਰ ਹਰਮਨ ਪੀਤਾ। ਇਹ ਜੱਗੇ ਭੁੱਲਰ ਉਹਨਾਂ ਦੇ ਪਿੰਡ ਦਾ, ਨਿਸ਼ਾਨ ਸੰਧੂ ਹੋਣਾ ਦੇ ਪਿੰਡ ਦਾ, ਭਜਨ ਚੱਠੂ ਹੋਣਾ ਦੇ ਪਿੰਡ ਦਾ। ਚੰਨ ਭਲਵਾਨ ਦੀਆਂ ਗੱਲਾਂ ਵੱਡੀਆਂ, ਅਮਨ ਨੇ ਨਾਮ ਚਮਕਾਇਆ ਸੁੱਖੇ ਭਾਲੇ ਉਹਨਾਂ ਦੀਆਂ ਗੱਲਾਂ ਵੱਡੀਆਂ। ਇੱਥੇ ਰੱਖ ਵੀ ਪੀਤੇ
ਤਾੜੀਆਂ ਆਪ ਮੁਹਾਰੇ।
ਰਾਡਾ ਵੀ ਨੌਜਵਾਨਾਂ, ਆਖ ਨੌਜਵਾਨ ਇਧਰਲੀ ਸਾਈਡ ਕਾਜੇ ਨੂੰ, ਆਖ ਕਾਜੇ ਨੂੰ, ਉਹ ਲੱਗਿਆ ਕਾਜਾ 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 ਪਰੰਕ ਰੇਡਰ ਦਾ।
ਅੱਜ ਹੈਪੀ ਵਾਲਾ ਬਾਡੇ ਵੀ ਆ ਕਾਜੇ ਦਾ। ਲੈ ਵੀ ਕਾਰਜ ਆਹ ਨੌਜਵਾਨ ਨੇ ਅਮਰੀਕਾ ਦੀ ਧਰਤੀ ਤੇ ਟਰੈਕਟਰ ਜਿੱਤਿਆ ਏ। ਲਓ ਸਾਹਮਣੇ ਕੈਨੇਡਾ ਦੀ ਧਰਤੀ ਦਾ ਪੱਕੇ ਤੌਰ ਤੇ ਵਸਨੀਕ ਹੈ। ਲਓ ਸਾਹਮਣੇ ਸਰਾਵੀ ਮੰਡ ਪਿੰਡ ਆ, ਦੋ ਪਿੰਡ ਪ੍ਰਸਿੱਧ ਕੀਤੇ ਆ, ਪਰ ਲਓ ਸਾਹਮਣੇ ਗੁਰਵੀਰ ਕਲਸਾ ਵਾਲਾ ਪੁੱਠੀ ਪਾਉਣ ਦਾ ਮਾਹਿਰ।
ਸਤਿਕਾਰ ਕਰਦਾ ਹਾਂ। ਲੈ ਇਧਰਲੀ ਸਾਈਡ ਦੇਖਾਂਗੇ, ਨੌਜਵਾਨ ਕਬੱਡੀ ਪਾ ਰਿਹਾ ਹੈ, ਬਾਪੂ ਤਰਸੇਮ ਸਿੰਘ ਦਾ ਪੁੱਤਰ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ। ਆਹ ਮੁੰਡਾ ਕਹਿੰਦੇ ਮਾਲਵੇ ਵਾਲਾ ਕਰਦਾ ਹੋਇਆ ਕੋਸ਼ਿਸ਼। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਪੱਟ ਭਰਿਆ ਹੋਇਆ, ਜਿੰਦਾ ਜੜਿਆ ਹੋਇਆ, ਪੱਟ ਭਰਿਆ ਹੋਇਆ, ਗਿੱਟਾ ਫੜਿਆ ਹੋਇਆ, ਪਰ ਸਾਹਮਣੇ ਸਾਹਮਣੇ ਲੱਗਦਾ ਹੋਇਆ ਜ਼ੋਰ। ਕਿਆ ਮਾਇਆ
ਦੇਖਣ ਦੇ ਸੋਨੀ ਛੰਨਾ ਵਾਲਾ ਸਾਡਾ ਵੀਰ ਇਸ ਨਗਰ ਵਿੱਚ
ਗੂੜੀ ਰਿਸ਼ਤੇਦਾਰੀ ਸਰਪੰਚ ਸਰਦਾਰ ਹਰਪਾਲ ਸਿੰਘ ਹੁਣਾਂ ਦੇ ਨਾਲ ਹੈ। ਲਓ ਸਾਹਮਣੇ ਮਨਜੀਤ ਨਵੇਂ ਪਿੰਡ ਵਾਲਾ ਹੈ, ਆਓ ਕਾਲਵਾ ਵਾਲਾ ਹਰਪਾਲ, ਲਓ ਜੱਫਾ ਕੇ ਨਹੀਂ, ਆਓ ਸਾਹਮਣੇ ਹੰਦਿਆਂ ਦੇ ਕੋਲ।
ਪਾਵੇਗਾ ਅਠਾਈ ਜਨਵਰੀ ਨੂੰ ਧੂਲਕੇ ਪਿੰਡ ਸ਼੍ਰੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਹਿੰਦੇ ਰੌਣਕਾਂ ਲੱਗਣੀਆਂ। ਸਾਡੇ ਭਰਾ ਜਰਮਨ ਮਾਨੋ ਚਾਲ ਨੇ ਇਟਲੀ ਤੋਂ, ਬਲਰਾਜ ਸਿੰਘ ਜੀ ਐਡਵੋਕੇਟ ਸੱਦੇ ਦੇ ਰਹੇ ਆ। ਬ੍ਰਹਮਗਿਆਨੀ ਧੰਨ ਧੰਨ ਬਾਬਾ ਈਸ਼ਰਦਾਸ ਜੀ, ਜਥੇਦਾਰ ਬਲਵਿੰਦਰ ਸਿੰਘ ਜੀ ਯਾਦਗਾਰੀ ਪਹਿਲਾ ਵੱਡਾ ਕਬੱਡੀ ਟੂਰਨਾਮੈਂਟ ਹੋਣਾ ਹੈ। ਦੁਨੀਆ ਦੇ ਸਟਾਰ ਭਰਨੇ ਅਠਾਈ ਜਨਵਰੀ ਨੂੰ ਪਹੁੰਚਣ ਦੀ ਕਿਰਪਾਲਤਾ ਕਰਿਓ, ਆਪਣੇ ਭਰਾਵਾਂ ਵੱਲੋਂ ਸੱਦੇ ਨੇ। ਆਹ ਕਾਚਾ ਕਾਚਾ ਕਾਚਾ, ਇਹ ਕਹਿੰਦੇ ਪਰਿਵਾਰਾਂ ਦੇ ਵਿੱਚੋਂ ਨੌਜਵਾਨਾਂ ਨੂੰ ਭਲਵਾਨੀਆਂ ਮਿਲੀਆਂ। ਇੱਕ ਅੰਕ ਜਿਹੜਾ ਰੇਡਰ ਨੇ ਜੋੜਿਆ।
ਹਰਪਾਲ ਸਿੰਘ ਜੀ ਸਰਪੰਚ ਸਾਹਿਬ ਭੱਜ ਕੇ ਆਏ ਐ, ਭੱਜ ਕੇ ਬੁੱਗਿਆ ਪਿਆਰ ਲੈ ਲੈ ਜਵਾਨਾ। ਲਓ ਸਾਹਮਣੇ ਨੌਜਵਾਨ ਇਸ ਸਮੇਂ ਰੇਡ ਪਾਉਣ ਦੇ ਲਈ ਇਹ ਹੈ ਜੋਬਨ ਚੋਲਾ ਸਾਹਿਬ ਦੀ ਧਰਤੀ ਦਾ ਲੰਡੀ ਜੀਵਤਨ ਬਾਬਾ ਸੈਣ ਭਗਤ ਦੀਆਂ ਦਾ ਉਹ ਕਰਮਾਂ ਤੇ ਭਾਗਾਂ ਵਾਲਾ ਨਗਰ ਹੈ। ਨੌਜਵਾਨ ਰੇਡ ਤੋਂ ਲਈ ਵਧਿਆ ਹੋਇਆ ਹੈ। ਬਾਬਾ ਜੀ ਬਾਬਾ ਸੂਬਾ ਸਿੰਘ ਜੀ ਕੁਹਾੜਕੇ ਵਾਲੇ ਉਹ ਵੀ ਵਿਸ਼ੇਸ਼ ਤੌਰ ਤੇ ਖੇਡ ਮੇਲਾ ਦੇਖਣ ਦੇ ਲਈ ਆਏ ਹੈ। ਪਰ ਟਹਿਲ ਸਿੰਘ ਦੇ ਸੁੱਗਾ ਸਾਹਿਬ ਨੇ ਸੋਹਣੇ ਬੋਲ ਬੋਲੇ ਹੈ। ਨਾਲ ਛੋਟਾ ਵੀਰ ਵਰਿੰਦਰ ਖੇਮ ਕਰਨਾ ਹੈ, ਗਿੰਦਾ ਮਹਿਮੂਦਪੁਰੀਆ ਤੇ ਮਿਲਖਾ ਸੰਧੂ ਮਾਲੂਵਾਲ ਵੀਰ ਨੇ ਸਾਡੇ, ਪਰ ਸਾਹਮਣੇ ਰਵੀ ਸੰਧੂ ਕੀ ਫਸਲੇ।
ਇੱਥੇ ਰੱਖ ਹੋਵੇਂ ਹੱਸਦੀ ਹੈ ਰਹਿਣੀ ਅੰਮੀਏ। ਇੱਕ ਬੇਨਤੀ ਹੈ, ਸਾਡੇ ਦਰਸ਼ਕ ਭਰਾ ਆਖਦੇ ਆ ਬਾਈ ਜੀ ਗਰਾਊਂਡ ਕਲੀਅਰ ਕਰ ਦਿੱਤੀ ਜਾਵੇ। ਲਓ ਪੱਤੜ ਕਲਾਂ ਵਾਲਾ ਕਬੱਡੀ ਪਾ ਰਿਹਾ ਸੁਪਰਾ ਤੇ ਗੋਰੇ ਭਲਵਾਨ ਦਾ ਅੱਜ ਕਲਸਾਂ ਵਾਲੇ ਦਾ ਬੁਲਟ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਹੋਣਾ ਹੈ ਉਹਨਾਂ ਦੇ ਪਰਿਵਾਰ ਵੱਲੋਂ।
ਸਰਦਾਰ ਵੱਡਾ ਸਨਮਾਨ ਹੋ ਗਿਆ। ਕੀ ਡੋਸਾ ਵੀ ਆਇਆ ਤਾਂਬਾ ਸੁਰ ਸੀਗੀਆਂ ਸਤਿਕਾਰਯੋਗ ਹਸਤੀਆਂ, ਪਰ ਸਾਹਮਣੇ ਉਖੜ ਦੇ ਪੈਰ ਤੇ ਖੇਡਿਆ ਜਾ ਰਿਹਾ ਹੈ। ਉੱਥੇ ਆਉਣ ਵਾਲੇ ਸਮੇਂ ਵਿੱਚ ਵੀ ਵੱਡੀਆਂ ਇੱਕ ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਬੁੱਗਾ ਘਰਿਆਲੇ ਵਾਲਾ ਬਹੁਤ ਰੇਸ਼ਮ ਪਹਿਲਵਾਨ ਦਾ ਸੁਪੁੱਤਰ ਰੇਡ ਪਾ ਰਿਹਾ ਹੈ। ਸਰਦਾਰ ਹਰਪਾਲ ਸਿੰਘ ਜੀ ਸਰਪੰਚ ਸਾਹਿਬ, ਸਮੂਹ ਗ੍ਰਾਮ ਪੰਚਾਇਤ ਇਲਾਕੇ ਭਰ ਦੀ ਸੰਗਤ ਦਾ, ਗੁਰੂ ਘਰ ਦੀ ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ।
ਚੇਚੇ ਤੌਰ ਤੇ ਸਤਿਕਾਰ ਹੈ ਭਾਈ ਲੱਧੂ ਵਾਲਾ ਪ੍ਰੀਤ ਕੋਸ਼ਿਕ, ਜਿਨ੍ਹਾਂ ਨੇ ਸਰਕਲ ਸਟਾਈਲ ਦਾ ਬੂਟਾ ਲਾਇਆ। ਘਰਿਆਲੇ ਵਾਲੇ ਮਹਾਪੁਰਸ਼ਾਂ ਦੀ ਬੰਦਗੀ ਵੱਡੀ ਹੈ। ਇੱਧਰ ਗੋਰੇ ਦੀ ਕਬੱਡੀ ਹੈ, ਗੁਰਵੀਰ ਸਿੰਘ ਉਹ ਸਾਹਮਣੇ ਵੀ ਨੌਜਵਾਨ ਹੈ, ਇੱਕੀ ਸੌ ਇੱਕ ਦਿੱਤਾ ਜਾਣਾ। ਬਾਕੀ ਪਿੰਡ ਵਾਲਿਆਂ ਨੇ ਸਿਰ ਦੇ ਉੱਤੋਂ ਨੋਟ ਮਾਰਨੇ ਹੈ, ਪਰ ਸਾਹਮਣੇ ਸੱਤੂ ਦੇ ਨਾਲ ਮੁਕਾਬਲਾ ਹੈ। ਅਗਲੇ ਬੋਲਾਂ ਦੀ ਸਾਂਝ ਮਿਲਖਾ ਸਿੰਘ ਜੀ ਸੰਧੂ ਪਾਉਣਗੇ।
ਇੱਧਰ ਸਰਦਾਰ ਸਾਹਿਬ ਆਏ, ਕਹਿੰਦੇ ਹਾਫ ਸਮੇਂ ਵਿੱਚ ਆਪਾਂ ਜਿਹੜੇ ਸਨਮਾਨ ਕਰਦੇ ਪਰ ਸਮਾਪਤੀ ਹੋਣੀ ਉਹਨਾਂ ਸਾਹਿਬ ਜੀ। ਹਾਫ ਸਮਾਂ ਤੇ ਹੋ ਗਿਆ ਸੀਗਾ। ਪੰਜਾਬ ਸੈਵਨ ਟੀਵੀ ਵਾਲਾ ਵੀਰੇ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ। ਸੋਲਾਂ ਵਾਲਾ ਗੁਰਲਾਲ ਉੱਚੇ ਲੰਮੇ ਸਡੋਲ ਸਰੀਰ ਦਾ ਮਾਲਕ ਪੁਆਇੰਟ ਲੈ ਕੇ ਵਾਪਸ ਆਏ।
ਕਲਸ ਨਗਰ ਅੱਜ ਨੱਚ ਉੱਠਿਆ ਇੱਧਰ ਅਰਜਨ ਸਿੰਘ ਕਲਸ, ਜਿਨ੍ਹਾਂ ਦਾ ਬੇਟਾ ਅਰਸ਼ ਭੁੱਲਰ ਅੱਜ ਕੈਨੇਡਾ ਤੋਂ ਲਾਈਵ ਜੁੜਿਆ ਹੋਇਆ। ਪਈ ਹੋਈ ਕਬੱਡੀ ਹੈ ਇਹ ਮਨਜੀਤ ਆ ਨਵੇਂ ਪਿੰਡੀਆ ਤੇ ਤੁਹਾਡੇ ਪਿੰਡ ਵਾਲਾ ਗੁਰਬੀਰ ਕਲਸ ਪਿੰਡ
ਔਰ ਰੋਕਣ ਦਾ ਯਤਨ ਕਰਦਾ ਹੋਇਆ।
ਕੋਈ ਵੀ ਸੰਗਤ ਜਿਹੜੀ ਹੈ, ਵਾਧੂ ਬੰਦੇ ਜਿਹੜੇ ਅੰਦਰ ਨਹੀਂ ਆਏ। ਸਾਰੀ ਸੰਗਤ ਦਾ ਸਾਰੀ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ। ਜੇ ਕਹਿ ਦਈਏ ਸੇਵਾਦਾਰ, ਜੇ ਕਹਿ ਦਈਏ ਪ੍ਰਬੰਧਕ ਕਮੇਟੀ ਨਹੀਂ, ਆਪਾਂ ਸੇਵਾਦਾਰ ਕਹਾਂਗੇ। ਸਾਰੇ ਸੇਵਾਦਾਰ ਵੱਲੋਂ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ। ਪਰ ਸਾਹਮਣੇ
ਗੋਰਾ ਕਹਿੰਦੇ ਗੋਰਾ ਆ ਗਿਆ, ਕਹਿੰਦੇ ਰਾਜੋ ਕੇ ਪਿੰਡ ਵਾਲਾ ਮੁੰਡਾ ਪੀਕ ਤੇ ਚੱਲਦਾ, ਸੋਹਣੀਆਂ ਕਬੱਡੀਆਂ ਪਾਉਂਦਾ। ਸਾਹਮਣੇ ਮੈਂ ਤੱਕਦਾ ਪਿਆ ਚਾਰ ਜਾਫੀ ਮਾਰਦੇ ਪਏ ਪੱਟਾਂ ਤੇ ਥਾਪੀਆਂ ਤੇ ਕਰਦਾ ਕਹਿਰ ਚੋਬਰਾਂ ਨੇ, ਜਿਵੇਂ ਫੌਜ ਕਿਲੇ ਨੂੰ ਢਾਉਂਦੀ। ਗੱਲ ਰਾਜੇ ਖੇਲੇ ਦੀ ਸਿੱਧੀ ਧੋਕਾ
ਧੰਨਵਾਦ ਹੈ। ਚੋਟੀ ਦੀ ਟੱਕਰ ਖੇਡੀ ਜਾ ਰਹੀ ਹੈ। ਲਓ ਸਾਹਮਣੇ ਨੌਜਵਾਨ ਰੇਡ ਪਾਉਂਦੇ ਲਵਪ੍ਰੀਤ ਸਿੰਘ ਲਵ। ਇਸ ਸਮੇਂ ਬਲੇਰ ਪਿੰਡ ਵਾਲੇ ਬਿੱਲੇ ਬਲੇਰੀਏ ਦਾ ਪਿੰਡ ਦਾ ਨੌਜਵਾਨ ਕਬੱਡੀ ਪਾਉਣ ਲਈ ਛੀਟੇ ਭਲਵਾਨ ਦੇ ਪਿੰਡ ਦਾ ਵਧਿਆ ਹੋਇਆ ਹੈ। ਆਓ ਸਾਹਮਣੇ ਚਾਰ ਹੱਥ ਉੱਪਰ ਬੋਲਿਆ ਹੋਇਆ ਧਾਵਾ, ਡੀਟੀਓ ਤਿਆਰ ਹੈ ਅਰਸ਼, ਪਰ ਸਾਹਮਣੇ ਕੀ ਫੈਸਲੇ
ਪਾਉਂਦੀਆਂ। ਆ ਮੁੰਡਾ ਕਹਿੰਦੇ, ਇਹ ਵੀ ਕਹਿੰਦੇ ਕੈਨੇਡਾ ਦੇ ਵਿੱਚ ਧੁੰਮਾਂ ਪਾਉਣ ਵਾਲਾ, ਇਹ ਗੋਰਾ ਕਹਿੰਦੇ ਸਰੌਲੀ ਮੰਡ ਵਾਲਾ, ਸਰਦਾਰ ਪ੍ਰਤਾਪ ਸਿੰਘ ਦੇ ਪੁੱਤ ਨੇ ਕਬੱਡੀ ਪਾਈ ਹੋਈ ਹੈ। ਸੱਤੂ ਖਡੂਰ ਸਾਹਿਬ ਵਾਲਾ ਅੱਜ ਕਹਿੰਦੇ ਪਟਾਕੇ ਪਾਉਣ ਨੂੰ ਸੱਦਿਆ ਤੇ ਨਾਲ ਕਹਿੰਦੇ ਹੈਰੀ ਹੋਣੀ ਲੱਗਿਆ। ਹਰਪਾਲ ਪਾਲਮਾ ਵਾਲਾ ਰੋਕਣ ਦਾ ਯਤਨ ਕਰਦਾ ਹੋਇਆ, ਮਿੱਠੀ ਮਿੱਠੀ ਉੜਦੀ ਹੋਈ ਧੂੜ ਕਲਸ ਦੀ ਧਰਤੀ ਹੈ। ਉਧਰ ਵੇਖੋ ਖੱਬੇ ਸੱਜੇ ਪੁਆਇੰਟ ਜਿਹੜਾ
ਪਰ ਗੋਰੇ ਨੂੰ ਭੁਲੇਖਾ ਪਿਆ ਸੀ ਜਿਵੇਂ, ਕਿਉਂਕਿ ਜਿਹੜਾ ਬੁਲਟ ਮੋਟਰਸਾਈਕਲ ਦਾ ਚੱਕਰ ਲਾਉਣਾ ਹੈ, ਫਿਰ ਤੁਹਾਡੀ ਸੰਗਤ ਦੀ ਕਚਹਿਰੀ ਵਿੱਚ ਲੱਗੇਗਾ ਔਰ ਤੁਹਾਡੀਆਂ ਤਾੜੀਆਂ ਦੀ ਗੂੰਜ ਦੱਸੇਗੀ ਤੁਸੀਂ ਕਿੰਨਾ ਪਿਆਰ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸੇ ਸੰਗਤ ਨੇ ਜਾਣਾ ਨਹੀਂ, ਪਰ ਭਾਈ ਲੱਧੂ ਵਾਲਾ ਪ੍ਰੀਤ ਇੱਕ
ਬੰਨ ਦਿੱਤੇ ਅੱਜ ਕਲਸਾਂ ਦੀ ਧਰਤੀ ਤੇ। ਇੱਧਰ ਖੇਡ ਦੇ ਮੈਦਾਨ ਦੇ ਵਿੱਚ ਇਹ ਮਨਜੀਤ ਹੈ, ਜਿੱਥੋਂ ਦੇ ਮੰਨੇ ਚੱਠੂ ਸੰਧੂ ਦੀਆਂ ਗੱਲਾਂ ਹੁੰਦੀਆਂ, ਜਿੱਥੋਂ ਦਾ ਅੱਜ ਰੈਫਰੀ ਕਹਿੰਦੇ ਸਾਡਾ ਭਰਾ ਰਵੀ ਲੱਗਾ ਹੋਇਆ, ਇਸ ਪਿੰਡ ਤੋਂ ਖਿਡਾਰੀ ਹੈ। ਸਾਹਮਣੇ ਆਹ ਕਹਿੰਦੇ ਕਾਰਜ ਮਸਤਗੜ ਵਾਲਾ ਬਾਬੇ ਬਲਦੇਵ ਦਾ ਲਿਖਤੇ ਜਿਗਰ ਰੋਕਣ ਦਾ ਯਤਨ ਕਰਦਾ ਹੋਇਆ, ਪਰ ਪੁਆਇੰਟ ਜਿਹੜਾ
ਬਹੁਤ ਬਹੁਤ ਧੰਨਵਾਦ। ਥੋੜਾ ਕੁ ਸਮਾਂ ਰੁਕ ਜਾਓ, ਫਿਰ ਤੁਹਾਨੂੰ ਸਮਾਂ ਦਿੱਤਾ ਜਾਵੇਗਾ। ਸੁੱਖਾ ਬ੍ਰਾਜ਼ੀਲ ਵੀ ਆਇਆ, ਸੁੱਖਾ ਮਸਤ ਗੜੀਆ ਸਾਡੇ ਵੀਰ ਨੇ, ਪਰ ਸਾਹਮਣੇ ਗੁੱਟ ਫੜਨ ਦਾ ਯਤਨ। ਇੱਕ ਪਾਸੇ ਨੌਜਵਾਨ ਗੋਰਾ ਭਾਈ ਲੱਧੂ ਵਾਲਾ ਹੈ, ਪਰ
ਇਹ ਦੱਸਿਆ ਕਰੋ ਅਰਜਨ ਸਿੰਘ ਕਲਸ ਜਿਨ੍ਹਾਂ ਦਾ ਬੇਟਾ ਅਰਸ਼ ਕਹਿੰਦੇ ਭੁੱਲਰ ਰਾਣਿਆ ਕੈਨੇਡਾ ਦੇ ਵਿੱਚ ਵਸਦਾ ਹੈ, ਉਹਨਾਂ ਦਾ ਵੀ ਧੰਨਵਾਦ।
ਸਰਪੰਚ ਹਰਪਾਲ ਸਿੰਘ, ਸਰਪੰਚ ਹਰਪਾਲ।
ਪਈ ਹੋਈ ਕਬੱਡੀ ਹੈ, ਇੱਧਰ ਚਾਰ ਮਾਰਦੇ ਪਏ ਪੱਟਾਂ ਤੇ ਥਾਪੀਆਂ। ਹਰਪਾਲ ਕਾਲਮਾ ਵਾਲਾ ਵੀ ਜਦ ਆਈ ਤੇ ਆ ਜਾਂਦਾ, ਵੱਡੇ ਵੱਡੇ ਰੇਡਰਾਂ ਦੀ ਭੂਤ ਨਹੀਂ ਪਲਾ ਦਿੰਦਾ ਸੱਤੂ ਖਡੂਰ ਸਾਹਿਬ ਦੀ ਧਰਤੀ ਦਾ। ਜਿਹਨੇ ਵੇਖਿਆ ਨਹੀਂ ਹਜੂਰ ਸਾਹਿਬ, ਉਹ ਵੇਖ ਲੋ ਜਾ ਕੇ।
ਇੱਕ ਇੱਕ ਰੇਡ ਬਾਕੀ ਹੈ, ਪਰ ਫੇਰ ਸੰਗਤ ਨੂੰ ਬੇਨਤੀ ਹੈ, ਕਿਉਂਕਿ ਬੁਲਟ ਜਿਹੜਾ ਬੁਲਟ ਮੋਟਰਸਾਈਕਲ ਦੇ ਨਾਲ ਅੱਜ ਵੱਡੇ ਪੱਧਰ ਤੇ ਸਨਮਾਨ ਕੀਤਾ ਜਾਣਾ। ਗਿੰਦੇ ਮੇਰੇ ਕੋਲ ਪੋਸਟਰ ਲੈ ਕੇ ਆ।